ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕਣ। ਰਿਸ਼ਤਾ ਕਰਨ ਤੋਂ ਪਹਿਲਾਂ ਦੋਹੇ ਪਰਿਵਾਰ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਸਾਡੇ ਦੁਆਰਾ ਇਸ ਚੈਨਲ ਤੇ ਰਿਸ਼ਤਿਆਂ ਦੀ ਐਡ ਲਗਾਈ ਜਾਂਦੀ ਹੈ, ਨਾਲ ਰਿਸ਼ਤੇ ਮੈਚ ਕਰਕੇ ਵੀ ਦਿੱਤੇ ਜਾਂਦੇ ਆ ਜੀ। ਰਿਸ਼ਤਿਆਂ ਦੀ ਐਡ ਲਗਾਉਣ ਲਈ ਤੁਸੀਂ ਸਾਡੇ ਦਿੱਤੇ ਚੈਨਲ ਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਦਿੱਤੇ ਹੋਏ ਨੰਬਰ ਤੇ। ਇਹ ਰਿਸ਼ਤੇ ਬਹੁਤ ਹੀ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਹੁੰਦੇ ਆ ਜੀ। ਜੋ ਗੱਲ ਡਾਟੇ ਵਿੱਚ ਪ੍ਰੋਪਰ ਬੋਲ ਦਿੱਤੀ ਜਾਂਦੀ ਹੈ, ਉਹ ਬਿਲਕੁਲ ਸਹੀ ਹੁੰਦੀ ਹੈ ਜੀ, ਡਿਟੇਲ ਉਹਨਾਂ ਦੀ। ਰਿਸ਼ਤੇ ਬਾਰੇ ਗੱਲ ਕਰਨ ਲਈ ਤੁਸੀਂ ਪਹਿਲਾਂ ਫਾਈਲ ਨੰਬਰ ਜ਼ਰੂਰ ਦੱਸ ਦਿਆ ਕਰੋ ਜੀ। ਫਾਈਲ ਨੰਬਰ ਦੇਖ ਕੇ ਹੀ ਰਿਸ਼ਤੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈਗੀ। ਰਿਸ਼ਤੇ ਹੈ ਜੀ 1352 ਫਾਈਲ ਨੰਬਰ, ਜ਼ਿਲ੍ਹਾ ਕੁੜੀ ਦਾ ਮਾਨਸਾ ਜੀ, ਕਾਸਟ ਜੱਟ ਸਿੱਖ, ਗੋਤ ਸਿੱਧੂ, ਡੇਟ ਆਫ ਬਰਥ ਹੈ ਜੀ 1 ਫਰਵਰੀ 1995 ਦਾ ਬੋਰਨ, ਹਾਈਟ 5 ਫੁੱਟ 7 ਇੰਚ, ਸਟੱਡੀ ਕੁੜੀ ਨੇ BSc non medical ਨਾਲ ਕਰੀ ਹੈ, 2 ਸਾਲ ਦਾ ਡਿਪਲੋਮਾ ਬਿਜ਼ਨਸ ਦਾ, ਮੈਨੇਜਮੈਂਟ ਕੈਨੇਡਾ ਜਾ ਕੇ ਸਟੱਡੀ ਕੀਤੀ ਸੀ ਇਹ, ਵਰਕ ਪਰਮਿਟ ਕੈਨੇਡਾ। ਫੈਮਿਲੀ 'ਚ ਫਾਦਰ ਸਾਹਿਬ ਫਾਰਮਰ ਨੇ, ਖੇਤੀਬਾੜੀ ਕਰਦੇ ਆ, ਮਦਰ ਹਾਊਸ ਵਾਈਫ ਆ, ਇੱਕ ਬ੍ਰਦਰ ਹੈ ਜੀ। ਫਾਦਰ ਸਾਹਿਬ ਕੋਲ ਆਪਣੀ ਜ਼ਮੀਨ 35 ਕਿੱਲੇ ਆ। ਹਾਊਸ ਇਨ ਜਟਾਣਾ ਕਲਾਂ, ਮਾਨਸਾ। ਕੁੜੀ ਵਧੀਆ ਸੋਹਣੀ ਸੁਨੱਖੀ ਆ, ਮੁੰਡਾ ਵਧੀਆ ਸੋਹਣਾ ਹੋਵੇ ਜੀ, ਨਾਲ ਜ਼ਮੀਨ 15 ਤੋਂ 20 ਕਿੱਲੇ ਤੱਕ ਜ਼ਰੂਰ ਹੋਵੇ, ਘਰ-ਬਾਰ ਵਧੀਆ ਹੋਵੇ ਜੀ ਮੁੰਡੇ ਦਾ ਬਣਿਆ। ਮੁੰਡਾ ਚਾਹੇ ਕੈਨੇਡਾ ਦਾ PR ਹੋਵੇ ਜਾਂ ਫਿਰ ਵਰਕ ਪਰਮਿਟ ਤੇ। ਜੇਕਰ ਮੁੰਡਾ ਪੰਜਾਬ ਤੋਂ ਆ ਤਾਂ ਮੁੰਡੇ ਨੂੰ ਜ਼ਮੀਨ 20 ਕਿੱਲੇ ਤੱਕ ਹੋਵੇ। ਇਹ ਪਰਿਵਾਰ ਇੰਡੀਆ ਤੋਂ ਵੀ ਮੁੰਡੇ ਦਾ ਰਿਸ਼ਤਾ ਲੈ ਲੈਣਗੇ। ਮੁੰਡਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਹੋਵੇ, ਵੈਸ਼ਨੂੰ ਫੈਮਿਲੀ ਹੋਵੇ ਜੀ। ਕੁੜੀ ਦਾ ਪਰਿਵਾਰ ਬਹੁਤ ਵਧੀਆ ਹੈਗਾ, ਬਹੁਤ ਹੀ ਵਧੀਆ ਚੰਗੇ ਘਰੋਂ ਕੁੜੀ ਦਾ ਰਿਸ਼ਤਾ ਹੈਗਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1352 ਫਾਈਲ ਨੰਬਰ ਕਹਿ ਕੇ ਤੁਸੀਂ ਇਸ ਕੈਨੇਡਾ ਵਰਕ ਪਰਮਿਟ ਲੜਕੀ ਦਾ ਰਿਸ਼ਤਾ ਲੈ ਸਕਦੇ ਹੋ ਜੀ।
ਅਗਲਾ ਰਿਸ਼ਤਾ ਆਇਆ ਜੀ 1353 ਫਾਈਲ ਨੰਬਰ, ਜ਼ਿਲ੍ਹਾ ਮੋਹਾਲੀ। ਕੁੜੀ ਦੀ ਕਾਸਟ ਆ ਜੱਟ ਸਿੱਖ, ਗੋਤ ਸੇਖੋਂ। ਡੇਟ ਆਫ ਬਰਥ ਹੈ ਜੀ 1998 ਦਾ born, height 5 foot 1 inch, study MCom India ਤੋਂ, ਕੈਨੇਡਾ ਤੋਂ ਸਟੱਡੀ ਇੰਟਰਨੈਸ਼ਨਲ ਬਿਜ਼ਨਸ ਮੈਨੇਜਮੈਂਟ ਦੀ ਕਰੀ ਸੀ। ਲੜਕੀ ਇਸ ਟਾਈਮ ਕੈਨੇਡਾ 'ਚ ਵਰਕ ਪਰਮਿਟ ਤੇ ਹੈ। ਫੈਮਿਲੀ 'ਚ ਮਾਤਾ ਪਿਤਾ, ਇੱਕ ਭਰਾ ਹੈ, ਭਰਾ ਅਨਮੈਰਿਡ ਹੈ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ। ਜ਼ਮੀਨ ਸ਼ਹਿਰੀ 10 ਕਿੱਲੇ ਆ। ਮਾਤਾ ਜੀ ਹਾਊਸ ਵਾਈਫ ਨੇ। ਮੋਹਾਲੀ ਸ਼ਹਿਰ ਵਿੱਚ ਹੀ ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ, ਵਧੀਆ ਕੋਠੀ ਪਾਈ ਹੋਈ ਹੈ। ਕੁੜੀ ਦਾ ਰਿਸ਼ਤਾ ਕਰਨਾਗਾ। ਮੁੰਡੇ ਨੂੰ ਜ਼ਮੀਨ 10 ਤੋਂ 12 ਕਿੱਲੇ ਤੱਕ ਆਉਂਦੀ ਹੋਵੇ। ਮੁੰਡਾ ਚਾਹੇ ਕੈਨੇਡਾ ਦਾ ਹੋਵੇ ਜੀ, ਚਾਹੇ ਇੰਡੀਆ ਦਾ, ਮੁੰਡਾ ਵਧੀਆ ਸੋਹਣਾ ਹੋਵੇ ਜੀ, ਘਰ-ਬਾਰ ਵਧੀਆ ਬਣਿਆ ਹੋਵੇ, ਨਸ਼ੇ ਪੱਤੇ ਤੋਂ ਰਹਿਤ ਹੋਵੇ। ਏਰੀਏ ਨੂੰ ਪਹਿਲ ਹੈ ਜੀ ਪਟਿਆਲਾ, ਮੋਹਾਲੀ, ਸਮਰਾਲਾ, ਖੰਨਾ, ਇਸ ਏਰੀਏ ਨੂੰ ਪਹਿਲ ਆ। ਬਾਕੀ ਲੁਧਿਆਣਾ, ਸਰਹੰਦ ਤੋਂ ਹੋਵੇ ਰਿਸ਼ਤਾ। ਮੁੰਡਾ NRI ਹੋਵੇ ਜੀ, PR, ਇਹ ਪਰਿਵਾਰ ਰਿਸ਼ਤਾ ਲੈਣਾ ਪਸੰਦ ਕਰਦੇ ਹੈਗੇ। ਮੁੰਡਾ ਕੈਨੇਡਾ ਦਾ ਚਾਹੇ ਵਰਕ ਪਰਮਿਟ ਤੇ PR, work permit ਤੇ ਹੋਵੇ ਚਾਹੇ PR, ਪਹਿਲ PR ਲੜਕੇ ਨੂੰ ਆਗੀ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ, 1353 ਫਾਈਲ ਨੰਬਰ ਕਹਿ ਕੇ ਤੁਸੀਂ ਇਸ ਲੜਕੀ ਦਾ ਰਿਸ਼ਤਾ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਆਇਆ ਜੀ 1354 ਫਾਈਲ ਨੰਬਰ, ਜ਼ਿਲ੍ਹਾ ਮੋਹਾਲੀ ਆ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸੇਖੋਂ ਆ ਜੀ। ਡੇਟ ਆਫ ਬਰਥ ਮਈ 2002 ਦਾ ਬੋਰਨ, ਹਾਈਟ 5 ਫੁੱਟ 7 ਇੰਚ, ਸਟੱਡੀ ਕੀਤੀ ਹੈ, ਬੀਕਾਮ ਕਰੀ ਹੋਈ ਹੈ। ਮੁੰਡਾ ਪ੍ਰਾਈਵੇਟ ਜੌਬ HDFC bank ਵਿੱਚ ਕਰਦਾ ਹੈਗਾ। ਸੈਲਰੀ ਮੰਥਲੀ 25,000 ਰੁਪਈਆ ਲੈ ਰਿਹਾ ਹੈਗਾ। ਜ਼ਮੀਨ ਸ਼ਹਿਰੀ 10 ਕਿੱਲੇ ਹੈ। ਵਧੀਆ ਮੋਹਾਲੀ ਸ਼ਹਿਰ ਵਿੱਚ ਕੋਠੀ ਪਾਈ ਹੋਈ ਹੈ ਤਕੜੀ। ਮੁੰਡਾ ਮੋਨਾ ਗਾ, ਵਧੀਆ ਸੋਹਣਾ ਸੁਨੱਖਾ ਗਾ, ਨਸ਼ੇ ਪੱਤੇ ਤੋਂ ਰਹਿਤ ਹੈ। ਫੈਮਿਲੀ ਸਾਰੀ ਵੈਸ਼ਨੂ ਆ। ਮੁੰਡੇ ਦੇ ਫਾਦਰ ਸਾਹਿਬ ਖੇਤੀਬਾੜੀ ਕਰਦੇ ਆ, ਘਰੇ ਖੇਤੀ ਦੇ ਆਲ ਸੰਦ ਹੈਗੇ। ਮਾਤਾ ਜੀ ਹਾਊਸ ਵਾਈਫ ਨੇ। ਕੁੜੀ ਦਾ ਰਿਸ਼ਤਾ ਕਰਨਾ। ਮੁੰਡੇ ਲਈ ਕੁੜੀ ਦਾ ਰਿਸ਼ਤਾ ਹੋਵੇ ਜੀ ਵਧੀਆ ਪਰਿਵਾਰ ਤੋਂ, ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪੜ੍ਹੀ ਲਿਖੀ ਹੋਵੇ ਜੀ। ਕੁੜੀ ਦੀ ਹਾਈਟ 5 ਫੁੱਟ 2 ਇੰਚ ਤੋਂ 5 ਫੁੱਟ 4 ਇੰਚ ਤੱਕ ਜ਼ਰੂਰ ਹੋਵੇ, ਸਿਆਣੀ ਤੇ ਸਮਝਦਾਰ ਹੋਵੇ, ਪਰਿਵਾਰ ਸਾਰਾ ਮਿਲ ਵਰਤਣ ਵਾਲਾ ਹੋਵੇ ਜੀ। ਮੁੰਡੇ ਦੀ ਸਾਰੀ ਫੈਮਿਲੀ ਬਹੁਤ ਵਧੀਆ ਹੈਗੀ ਜੀ। ਭੈਣ ਕੈਨੇਡਾ ਵਰਕ ਪਰਮਿਟ ਤੇ ਹੈ ਮੁੰਡੇ ਦੀ। ਬਹੁਤ ਹੀ ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ ਜੀ। ਇਸ ਪਰਿਵਾਰ ਦੀ ਡਿਮਾਂਡ ਕੋਈ ਨਹੀਂ, ਬਸ ਕੁੜੀ ਇੱਜ਼ਤਦਾਰ ਹੋਵੇ, ਪਰਿਵਾਰ ਦੀ ਇੱਜ਼ਤ ਮਾਣ ਕਰਨ ਵਾਲੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, 1354 ਫਾਈਲ ਨੰਬਰ ਕਹਿ ਕੇ ਇਸ ਪਰਿਵਾਰ ਦਾ ਤੁਸੀਂ ਲੜਕੇ ਦਾ ਰਿਸ਼ਤਾ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ 1355 ਫਾਈਲ ਨੰਬਰ, ਜ਼ਿਲ੍ਹਾ ਪਟਿਆਲਾ, ਏਰੀਆ ਪਾਤੜਾਂ, ਪਿੰਡ ਨੂਰਪੁਰਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਵਿਰਕ। 15 ਮਈ 1993 ਦਾ born, height 6 foot, study graduation pass, ਗ੍ਰੈਜੂਏਸ਼ਨ ਮਿਊਜ਼ਿਕ ਨਾਲ ਕਰੀ ਸੀ, ਨਾਲ ਉਸ ਦੇ ਨਾਲ ਕੰਪਿਊਟਰ ITI ਦੀ ਪੜ੍ਹਾਈ ਕਰੀ ਹੋਈ ਹੈ। ਲਾਇਬ੍ਰੇਰੀ ਦਾ 1 ਸਾਲ ਦਾ ਕੋਰਸ ਵੀ ਕੀਤਾ ਹੈਗਾ। ਬਾਕੀ ਮੁੰਡੇ ਨੇ ਨੈਸ਼ਨਲ ਵਿੱਚੋਂ ਖੇਡਾਂ ਚੋਂ 400 ਮੀਟਰ ਤੇ 200 ਮੀਟਰ ਵਿੱਚ ਪਾਰਟੀਸਪੇਟ ਕੀਤਾ ਸੀਗਾ, ਉਸ ਵਿੱਚੋਂ ਵੀ ਗੋਲਡ ਮੈਡਲ ਜਿੱਤਿਆ ਹੋਇਆ ਹੈਗਾ। ਨਾਲ ਉਸ ਦੇ ਵਿਦ ਸਰਟੀਫਿਕੇਟ ਵੀ ਹੈਗੇ ਆ। ਪਰਿਵਾਰ 'ਚ ਮਾਤਾ ਪਿਤਾ ਤੇ ਇੱਕ ਭਰਾ ਅਨਮੈਰਿਡ ਆ। ਫੈਮਿਲੀ 'ਚ ਇੱਕ ਭੈਣ ਮੈਰਿਡ ਆ। ਇਹ ਵੱਡੇ ਮੁੰਡੇ ਲਈ ਰਿਸ਼ਤਾ ਹੈਗਾ ਜੀ। ਮੁੰਡਾ ਕੰਮ ਖੇਤੀਬਾੜੀ ਦਾ ਵੀ ਕਰਦਾ ਹੈਗਾ। 10 ਕਿੱਲੇ ਜ਼ਮੀਨ ਆ ਦੋ ਭਰਾਵਾਂ ਕੋਲ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ। ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ। ਮੁੰਡਾ ਟੂਰ ਟਰੈਵਲਰ ਇਨ ਦੁਬਈ। ਮੁੰਡਾ ਨਾਲ ਕੰਮ ਡਾਇਰੀ ਫਾਰਮ ਦਾ ਵੀ ਕਰਦਾ ਗਾ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਪਰਿਵਾਰ ਸਾਰਾ ਵੈਸ਼ਨੂ ਆ। ਕੁੜੀ ਦਾ ਰਿਸ਼ਤਾ ਚਾਹੀਦਾ ਗਾ। ਕੁੜੀ ਘਰੇਲੂ ਕੰਮਕਾਰ ਵਾਲੀ ਹੋਵੇ, ਸਟੱਡੀ 10th ਤੋਂ ਪਲੱਸ 2 ਤੱਕ ਜ਼ਰੂਰ ਕਰੀ ਹੋਵੇ, ਘਰ-ਬਾਰ ਸਾਂਭਣ ਵਾਲੀ ਹੋਵੇ, ਸਿਆਣੀ ਤੇ ਸਮਝਦਾਰ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਤੁਸੀਂ ਇਸ ਨੰਬਰ ਤੇ ਆਪ ਵੀ ਸੰਪਰਕ ਕਰ ਸਕਦੇ ਹੋ, 81464 13899। ਅਗਲਾ ਰਿਸ਼ਤਾ ਆਇਆ ਜੀ 1356 ਫਾਈਲ ਨੰਬਰ, ਜ਼ਿਲ੍ਹਾ ਗੁਰਦਾਸਪੁਰ, ਏਰੀਆ ਧਾਰੀਵਾਲ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਬੁਲੱਕਣ। ਡੇਟ ਆਫ ਬਰਥ 8 ਅਕਤੂਬਰ 1997 ਦਾ ਬੋਰਨ, ਹਾਈਟ 5 ਫੁੱਟ 7 ਇੰਚ, ਸਟੱਡੀ ਪਲੱਸ 2 ਕਰਕੇ ਬੀਕਾਮ ਦੀ ਪੜ੍ਹਾਈ ਕਰੀ ਹੋਈ ਹੈ। ਉਸ ਤੋਂ ਬਾਅਦ ਕੁੜੀ ਕੈਨੇਡਾ 'ਚ ਵਰਕ ਪਰਮਿਟ ਤੇ ਹੈ, 3 ਸਾਲ ਹੋ ਗਏ ਗਿਆ ਨੂੰ। ਫਾਦਰ ਸਾਹਿਬ ਪੁਲਿਸ 'ਚ ਥਾਣੇਦਾਰ ਨੇ, ਮਾਤਾ ਜੀ ਹਾਊਸ ਵਾਈਫ ਨੇ। ਭਰਾ ਕੁੜੀ ਦਾ ਅਨਮੈਰਿਡ ਹੈ। ਫਾਦਰ ਸਾਹਿਬ ਨਾਲ 5 ਕਿੱਲਿਆਂ ਦੀ ਖੇਤੀਬਾੜੀ ਕਰਦੇ ਆ। ਕੁੜੀ ਦਾ ਰਿਸ਼ਤਾ ਕਰਨਾਗਾ। ਮੁੰਡੇ ਦਾ ਜ਼ਿਲ੍ਹਾ ਗੁਰਦਾਸਪੁਰ, ਬਟਾਲਾ, ਕਲਾਨੂਰ ਵਾਲੇ ਹੋਣ। ਮੁੰਡਾ ਕੈਨੇਡਾ ਜਾਂ ਫਿਰ ਅਮਰੀਕਾ ਦਾ PR ਹੋਵੇ, ਪਰਿਵਾਰ ਵੈਸ਼ਨੂ ਹੋਵੇ। ਕੁੜੀ ਵਧੀਆ ਸੋਹਣੀ ਸੁਨੱਖੀ ਹੈ, ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ। ਬਾਕੀ ਘਰ-ਬਾਰ ਵਧੀਆ ਬਣਿਆ ਹੋਵੇ ਮੁੰਡੇ ਦਾ। ਕੁੜੀ ਦੀ ਫੈਮਿਲੀ ਦਾ ਅੰਮ੍ਰਿਤ ਛਕਿਆ ਹੋਇਆ ਹੈ, ਕੁੜੀ ਦਾ ਨਹੀਂ ਛਕਿਆ ਅੰਮ੍ਰਿਤ। ਬਾਕੀ ਮੁੰਡੇ ਦੀ ਪੜ੍ਹਾਈ ਵਧੀਆ ਹੋਵੇ ਜੀ, ਪਰਿਵਾਰ ਸਾਰਾ ਵੈਸ਼ਨੂ ਹੋਵੇ। ਮੁੰਡਾ ਆਪ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਹੈ। ਮੁੰਡਾ ਆਪ ਬਿਲਕੁਲ ਨਸ਼ੇ ਪੱਤੇ ਤੋਂ ਰਹਿਤ ਹੋਵੇ ਜੀ। ਇਹ ਰਿਸ਼ਤਾ ਜ਼ਿਲ੍ਹਾ ਗੁਰਦਾਸਪੁਰ, ਏਰੀਆ ਧਾਰੀਵਾਲ ਆ ਕੁੜੀ ਦਾ ਰਿਸ਼ਤਾ ਹੈ ਜੀ। ਜਿਸ ਪਰਿਵਾਰ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਜਾਂ ਮੈਚ ਕਰਦਾ, ਉਹ 1356 ਫਾਈਲ ਨੰਬਰ ਕਹਿ ਕੇ ਇਸ ਲੜਕੀ ਦਾ ਰਿਸ਼ਤਾ ਤੁਸੀਂ ਆਪ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ 1357 ਫਾਈਲ ਨੰਬਰ, ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਕਲਾਰ। ਡੇਟ ਆਫ ਬਰਥ 1996 the born, height 5 foot 8 inch, study plus 2 ਪਾਸ। ਪਰਿਵਾਰ 'ਚ ਮਾਤਾ ਪਿਤਾ ਤੇ ਮੁੰਡਾ ਕੱਲਾ ਕੱਲਾ ਹੈ ਘਰਦਿਆਂ ਦਾ। ਦੋ ਸਿਸਟਰ ਮੈਰਿਡ ਨੇ। ਫਾਦਰ ਸਾਹਿਬ ਖੇਤੀਬਾੜੀ ਕਰਦੇ ਆ। ਮੁੰਡਾ ਦੁਬਈ ਤੋਂ 5 ਸਾਲ ਲਾ ਕੇ ਇੰਡੀਆ ਆਇਆ ਹੋਇਆ। ਜ਼ਮੀਨ ਮੁੰਡੇ ਨੂੰ 6 ਕਿੱਲੇ ਆਉਂਦੀ ਹੈ। ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ। ਦੋ ਮੰਜ਼ਲੀ ਕੋਠੀ ਪਾਈ ਹੋਈ ਹੈ 10 ਮਰਲਿਆਂ 'ਚ।
ਮੁੰਡਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਹੈ। ਘਰੇ ਖੇਤੀ ਦੇ ਸਾਰੇ ਸੰਦ ਨੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਹਾਈਟ 5 ਫੁੱਟ 5 ਇੰਚ ਤੱਕ ਹੋਵੇ। ਡਿਮਾਂਡ ਕੋਈ ਨਹੀਂ, ਬਸ ਵਿਆਹ ਵਧੀਆ ਕਰ ਦੇਣ। ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਮੁੰਡੇ ਨੇ ਫਾਈਲ ਆਸਟ੍ਰੇਲੀਆ ਦੀ ਲਾਉਣੀ ਹੈ। ਕੁੜੀ ਵਧੀਆ ਪੜ੍ਹੀ ਲਿਖੀ ਹੋਵੇ, ਬੈਂਡ ਵਧੀਆ ਆਏ ਹੋਣ। ਪਹਿਲ ਜਲੰਧਰ ਤੇ ਕਪੂਰਥਲੇ ਨੂੰ ਆ, ਬਾਕੀ ਨੀਅਰ ਅਬਾਊਟ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਆਪ ਦਿੱਤੇ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ, 836000 8505। ਅਗਲਾ ਨੰਬਰ ਇਹ ਹੈਗਾ 81960 38797। ਫਾਈਲ ਨੰਬਰ ਹੈ ਜੀ 1358, ਜ਼ਿਲ੍ਹਾ ਮੋਗਾ, ਪਿੰਡ ਮਾਲਾ ਕਲਾਂ। ਮੁੰਡੇ ਦੀ ਕਾਸਟ ਰਾਮਗੜ੍ਹੀਆ ਸਿੱਖ, ਗੋਤ ਸ਼ੈਬੀ, ਡੇਟ ਆਫ ਬਰਥ 10 ਤਰੀਕ ਚੌਥਾ ਮਹੀਨਾ 1986 ਦਾ ਬੋਰਨ, ਹਾਈਟ 5 ਫੁੱਟ 7 ਇੰਚ, ਸਟੱਡੀ 10th ਪਾਸ। ਪਰਿਵਾਰ 'ਚ ਮਾਤਾ ਪਿਤਾ ਐਕਸਪਾਇਰ ਨੇ, ਦੋ ਭਰਾ ਮੈਰਿਡ ਆ, ਦੋ ਸਿਸਟਰ ਮੈਰਿਡ ਆ। ਵਰਕ ਮੁੰਡਾ ਕਾਰਪੈਂਟਰ ਹੈ ਜੀ, ਆਪਣਾ ਆਪਦਾ ਕੰਮ ਆ ਠੇਕੇਦਾਰੀ ਦਾ। ਕੁੜੀ ਵਾਲੇ ਚਾਹੇ ਚਾਹੇ ਸਿੰਪਲ ਮੈਰਿਜ ਕਰ ਦੇਣ, ਡਿਮਾਂਡ ਕੋਈ ਨਹੀਂ। ਡਾਈਵੋਰਸੀ ਲੜਕੀ ਦਾ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ, ਬੱਚਾ ਨਾ ਕੋਈ ਹੋਵੇ। ਮੁੰਡਾ ਅਨਮੈਰਿਡ ਹੈ ਜੀ, ਵਧੀਆ ਕੰਮ ਕਰਦਾ ਹੈਗਾ। 1 ਮੰਥ ਦਾ 30 ਤੋਂ 35 ਹਜ਼ਾਰ ਤੱਕ ਬਣ ਜਾਂਦਾ ਹੈਗਾ, ਬਾਕੀ ਕੰਮ ਸਾਰਾ ਠੇਕੇ ਤੇ ਹੈ ਜੀ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਬਾਕੀ ਘਰ-ਬਾਰ ਦਾ ਕੰਮਕਾਰ ਜਾਣਦੀ ਹੋਵੇ, ਸਿਆਣੀ ਤੇ ਸਮਝਦਾਰ ਹੋਵੇ। ਮੁੰਡੇ ਨੂੰ ਜ਼ਮੀਨ 1 ਕਿੱਲਾ ਆਉਂਦੀ ਹੈ, ਜ਼ਮੀਨ ਹੋਰ ਨਾਲ ਠੇਕੇ ਤੇ ਵੀ ਲੈਂਦੇ ਆ 3.5 ਕਿੱਲੇ। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੈ ਜੀ, ਪਰਿਵਾਰ ਸਾਰਾ ਵੈਸ਼ਨੂ ਆ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਸੰਪਰਕ ਤੁਸੀਂ ਕਰ ਸਕਦੇ ਹੋ, 98551 69051। ਜਿਸ ਪਰਿਵਾਰ ਨਾਲ ਇਹ ਰਿਸ਼ਤੇ ਮੈਚ ਕਰਦੇ ਆ, ਉਹ ਸਾਡੇ ਨਾਲ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਇਹਨਾਂ ਰਿਸ਼ਤਿਆਂ ਦਾ ਤੁਸੀਂ ਬਾਇਓਡਾਟਾ ਤੇ ਪਿਕ ਵੀ ਲੈ ਸਕਦੇ ਹੋ। ਧੰਨਵਾਦ ਜੀ।